ਨਾਗਪੁਰ ਵਾਲਾ ਜਹਾਜ਼ ਲੱਗਣ ਵਾਲਾ, ਉਹ ਕਹਿੰਦੇ ਪੰਤਾਲੀ ਐਮਐਲਏ Aam Aadmi Party ਦੇ ਭਾਰਤੀ ਜਨਤਾ ਪਾਰਟੀ ਦੇ ਸੰਪਰਕ 'ਚ ਨੇ।
ਕੌਣ ਕਹਿੰਦਾ?
ਬਾਜਵਾ ਸਾਹਿਬ ਕਹਿੰਦੇ।
ਬਾਜਵਾ ਸਾਹਿਬ, ਉਹਨੂੰ ਪੁੱਛੋ ਤੇਰਾ ਭਰਾ ਆਪਣੇ ਸੰਪਰਕ 'ਚ ਹੈਗਾ? ਉਹਦਾ ਭਰਾ ਕਿੱਥੇ ਆ? ਉਹਨੂੰ ਪੁੱਛੋ। ਜੇ ਬੰਦੇ ਦਾ ਆਪਣਾ ਭਰਾ ਨਹੀਂਗਾ, ਜਿਸ ਬੰਦੇ ਦਾ ਭਰਾ ਹੀ ਉਹਨੂੰ ਆਪਣਾ ਲੀਡਰ ਨਹੀਂ ਮੰਨਦਾ, ਉਹ ਸਾਡੇ ਕਿਹੜੇ ਪੰਤਾਲੀਆਂ ਦੀ ਗੱਲ ਕਰੀ ਜਾਂਦਾ ਜੀ? ਉੱਦਾਂ ਹੀ ਸ਼ੁਰਲੀਆਂ ਛੱਡੀ ਜਾਂਦਾ। ਮੈਂ ਤਾਂ ਪਤਾ ਤੈਨੂੰ ਵੀ ਕਿਹਾ, ਇੱਕ ਨਹੀਂ ਕਿਹਾ ਕਿ ਇਹ ਪਹਿਲਾ ਲੀਡਰ ਆ ਜਿਹੜਾ ਵੈਲ ਐਜੂਕੇਟਡ ਝੂਠ ਬੋਲਦਾ, ਪੜ੍ਹਿਆ ਲਿਖਿਆ ਦਾ ਝੂਠ ਝੂਠ ਮਤਲਬ ਝੂਠ ਐਸਾ ਹਿਸਾਬ ਨਾਲ ਬੋਲਦਾ ਬਾਜਵਾ ਕਿ ਤੁਹਾਨੂੰ ਐ ਲੱਗੂ ਜਿੱਦਾਂ ਬਾਜਵਾ ਵਾਕਿਆ ਬੜਾ ਸੱਚਾ। ਉਹਨੂੰ ਬੰਦੇ ਨੂੰ ਪੁੱਛੋ ਕਿ ਜਿਹੜੇ ਬੰਦੇ ਦਾ ਆਪਣਾ ਭਰਾ ਹੀ ਹੈ ਨਹੀਂ, ਸਾਡੇ ਪੰਤਾਲੀ ਉਹਦੇ ਕੋਲ ਕੀ ਲੈਣ ਗਏ ਜੀ? ਇਹ ਦੱਸੋ ਪਹਿਲਾਂ, ਸਾਡੇ ਪੰਤਾਲੀਆਂ ਦਾ ਕੀ?
ਨਹੀਂ, ਉਹ ਕਹਿੰਦੇ ਬਾਜ- ਪਹਿਲਾਂ ਉਹਨਾਂ ਦੇ ਸੰਪਰਕ ਸੀਗੇ ਕੁਝ ਤੁਹਾਡੇ ਵਿੱਚੋਂ, ਹੁਣ ਭਾਰਤੀ ਜਨਤਾ ਪਾਰਟੀ ਦੇ ਸੰਪਰਕ 'ਚ ਨੇ, ਆਪਰੇਸ਼ਨ ਲੋਟਸ ਹੋਏਗਾ।
ਮੈਂ ਕਿਹਾ ਸਰ, ਮੈਂ ਕਹਿੰਦਾ ਕਿ ਬਾਜਵਾ ਆਪ ਸੰਪਰਕ 'ਚ ਆ ਬੀਜੇਪੀ ਦੇ। ਬਾਜਵਾ ਸਾਹਿਬ ਆਪ ਸੰਪਰਕ 'ਚ ਨੇ ਸਰ। ਤੁਸੀਂ ਵੇਖਿਓ ਬਣਦਾ ਕੀ ਅਜੇ। ਸੁੱਖੀ ਰੰਧਾਵੇ ਤਾਂ ਬੋਲਣਾ ਸ਼ੁਰੂ ਕਰਤਾ, ਚੰਨੀ ਜੀ ਬੋਲਦੇ ਆ, ਉਹਨੂੰ ਇਹ ਕਿ ਮੈਨੂੰ ਸੀਐਮ ਬਣਾ ਦੇਣਾ, ਜਿੱਦਾਂ ਨਾ ਹੋ ਗਈ ਦੇਖਿਓ ਕੀ ਬਣਦਾ। ਤੁਹਾਨੂੰ ਤੁਹਾਨੂੰ ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ।
ਕਾਂਗਰਸ ਵਾਲੇ ਬਣਾ ਨਹੀਂ ਬਣਾਉਣਗੇ ਉਹਨਾਂ ਨੂੰ ਸੀਐਮ?
ਉਹਨੂੰ ਕਿਉਂ ਬਣਾਉਣਗੇ? ਕਾਹਤੋਂ ਬਣਾਉਣਗੇ ਜੀ? ਸਰਕਾਰ ਹੀ ਨਹੀਂ ਹੋਣੀ, ਸੀਐਮ ਕਿੱਥੋਂ ਬਣ ਜਾਊ? ਸਰਕਾਰ ਦੁਬਾਰਾ ਰਿਪੀਟ ਕਰੂ ਭਗਵੰਤ ਮਾਨ ਤੋਂ ਹੀ ਕਿਉਂ ਘਬਰਾਈ ਜਾਂਦੇ? ਇਹਨੂੰ ਨਹੀਂ ਕੋਈ ਬਣਦਾ, ਸਾਰਾ ਪਿੰਡ ਬਣਦੇ, ਨੰਬਰਦਾਰ ਨਹੀਂ ਬਣਦਾ ਪ੍ਰਤਾਪ ਬਾਜਵਾ, ਜੋ ਮਰਜ਼ੀ ਹੋ ਜੇ।